23 ਦੇ ਵਿੱਚ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ?
ਦੇਖੋ, ਜਿਹੜਾ ਰਹਿ ਗਿਆ ਉਹਨੂੰ ਤੁਸੀਂ ਛੱਡੋ।
ਦਿੱਤਾ ਸੀ 23 ਦੇ ਵਿੱਚ ਪੰਜਾਬ ਸਰਕਾਰ ਵੱਲੋਂ?
ਹਾਂ, ਦਿੱਤਾ। ਪੰਜਾਬ ਸਰਕਾਰ ਵੱਲੋਂ ਹੀ ਸੀ, ਹੋਰ ਕਿੰਨਾ ਵੱਲੋਂ?
ਪਰ ਲੋਕ ਕਹਿੰਦੇ ਨੇ ਪੰਜਾਬ ਸਰਕਾਰ ਵੱਲੋਂ ਐਮਐਲਏ ਸਾਹਿਬ ਵੀ ਸਾਨੂੰ ਕੋਈ ਮੁਆਵਜ਼ਾ ਹੀ ਨਹੀਂ ਮਿਲਿਆ। ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ 1 ਰੁਪਈਆ ਮੁਆਵਜ਼ੇ ਦੇ ਨਾਂ ਤੇ ਨਹੀਂ ਮਿਲਿਆ, ਕੋਈ ਮੁਆਵਜ਼ਾ ਨਹੀਂ ਮਿਲਿਆ। 6800 ਮਿਲਿਆ ਜੀ?
ਜਮਾ ਨਹੀਂ ਜੀ, ਨਹੀਂ।
ਆ ਐਮਐਲਏ ਸਾਹਿਬ ਤੁਹਾਡੇ ਹਲਕੇ ਦੇ ਨੇ, ਇਹ ਕਹਿੰਦੇ ਜੀ ਸਾਰਿਆਂ ਨੂੰ ਮਿਲਿਆ ਮੁਆਵਜ਼ਾ।
ਨਹੀਂ ਮਿਲਾ, ਨਹੀਂ ਮਿਲਾ ਜੀ।
ਤੁਹਾਡੇ ਹਲਕੇ ਦੇ ਲੋਕ ਖੜੇ ਆ, ਕਹਿੰਦੇ ਸਾਨੂੰ ਮੁਆਵਜ਼ਾ ਹੀ ਨਹੀਂ ਮਿਲਿਆ 2023। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਪੰਜਾਬ ਸਰਕਾਰ ਲੋਕਾਂ ਨੂੰ ਲਾਰਾ ਹੀ ਲਾਏਗੀ ਜਾਂ ਕੋਈ ਮੁਆਵਜ਼ਾ ਵੀ ਦੇਗੀ। ਹਲਕਾ ਫਾਜ਼ਿਲਕਾ ਦੇ ਪਿੰਡਾਂ ਦਾ ਦੌਰਾ ਕਰਨ ਲਈ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਫਾਜ਼ਿਲਕਾ ਦੇ ਪਿੰਡਾਂ 'ਚ ਪਹੁੰਚੇ ਨੇ। ਮੈਮ, 2023 'ਚ ਜਦੋਂ ਹੜ੍ਹ ਆਏ ਨੇ, 2023 ਦੇ ਹੜ੍ਹਾਂ ਤੋਂ ਬਾਅਦ ਸਰਕਾਰ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਕਿ ਹਰ ਸਾਲ ਲੋਕ ਇਹ ਮਾਰ ਝੱਲਣ ਲਈ ਤਿਆਰ ਹੋ ਜਾਂਦੇ ਨੇ?
ਦੇਖੋ ਜੀ, ਸਰਕਾਰਾਂ, ਇਹ ਕੋਈ ਅੱਜ ਦੀ ਗੱਲ ਨਹੀਂ, ਹੜ੍ਹ ਕਿੰਨੇ ਸਾਲਾਂ ਤੋਂ ਆ ਰਹੇ ਨੇ, ਪਰ ਹੁਣ ਇਸ ਚੀਜ਼ ਤੇ ਵਾਚ ਰੱਖਣ ਦੀ ਲੋੜ ਹੈ ਕਿ ਬਹੁਤ ਵੱਡੀ ਮਾਰ ਪਈ ਹੈ ਔਰ ਉਹਦੇ ਵਿੱਚ ਇੰਨਾ ਹੜ੍ਹ ਕਦੇ ਆਇਆ ਨਹੀਂ ਸੀ।
ਜੀ। ਜੀ
ਲੋਕਾਂ ਤੋਂ ਵੀ ਪੁੱਛਿਆ ਜਾਵੇ ਤਾਂ 88 ਤੋਂ ਬਾਅਦ ਇਹੋ ਜਿਹੀ ਪ੍ਰਕੋਪੀ ਆਈ ਨਹੀਂ ਸੀ।
ਜੀ।
ਸੋ ਜਿੰਨਾ ਵੀ ਹੋ ਸਕਦਾ ਅਸੀਂ ਕਰਾਂਗੇ, ਜਿੰਨਾ ਪਹਿਲਾਂ ਹੋਇਆ ਉਹਨੂੰ ਧਿਆਨ 'ਚ ਰੱਖਦੇ ਹੋਏ ਜਿਹਦੇ 'ਚ ਕਮੀਆਂ ਰਹਿ ਗਈਆਂ ਉਹ ਸਾਰਾ ਲੈ ਕੇ ਅਸੀਂ ਕਰਾਂਗੇ ਅੱਗੇ ਤੋਂ।
ਜਿਹੜੀ ਰੇਤ ਪਾਲਿਸੀ ਬਣੀ ਆ ਵੀ ਜੇ ਕਿਸਾਨ ਦਾ ਖੇਤ ਆ ਕਿਸਾਨ ਦਾ ਹੀ ਰੇਤ ਹੋਏਗਾ, ਉਹ 2 ਮਹੀਨਿਆਂ ਦਾ ਟਾਈਮ ਦਿੱਤਾ, ਪਰ ਕਿਸਾਨ ਨੇ ਜਿਹੜੇ ਜਿਨ੍ਹਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਆਇਆ ਉਹ ਕਿਸਾਨ ਕਹਿੰਦੇ 2 ਮਹੀਨੇ ਤਾਂ ਅਸੀਂ ਖੇਤ 'ਚ ਅਜੇ ਵੜ ਹੀ ਨਹੀਂ ਸਕਦੇ, ਉਦੋਂ ਬਾਅਦ ਕੀ ਕਰਾਂਗੇ?
ਕੋਈ ਗੱਲ ਨਹੀਂ, ਜੇ ਗਰਾਊਂਡ ਲੈਵਲ ਤੋਂ ਜੋ ਗੱਲਾਂ ਆਉਂਦੀਆਂ ਨੇ ਨਾ, ਉਹ ਅਸੀਂ ਉਹਨੂੰ ਪੂਰਾ ਐਨਾਲਾਈਜ਼ ਕਰਦੇ ਹਾਂ। ਜੇ ਸਰਕਾਰ ਕਿਸਾਨ ਕਹਿ ਰਿਹਾ ਤਾਂ ਉਹਦੀ ਗੱਲ ਤੇ ਐਨਾਲਾਈਜ਼ ਕਰਕੇ ਉਹ ਪਹੁੰਚਾਵਾਂਗੇ, ਉਹਨੂੰ ਐਕਸਟੈਂਡ ਕਰਵਾ ਦਾਂਗੇ।
ਤੇ ਮੁਆਵਜ਼ੇ ਦੀ ਜਿਹੜੀ ਗੱਲ ਹੈ, bhagwant mann ਸਾਹਿਬ ਕਹਿੰਦੇ ਨੇ ਕਿ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਮਿਲੂਗਾ, ਪਰ ਜਦੋਂ 2023 ਦੇ ਵਿੱਚ ਹੜ੍ਹ ਆਇਆ ਉਦੋਂ ਬਹੁਤੇ ਲੋਕ ਰਹਿ ਗਏ ਤੇ ਪੰਜਾਬ ਸਰਕਾਰ ਵੱਲੋਂ ਕਹਿੰਦੇ ਸਾਨੂੰ ਰੁਪਈਆ ਵੀ ਨਹੀਂ ਮਿਲਿਆ। 6800 ਰੁਪਈਆ ਪ੍ਰਤੀ ਏਕੜ ਜੋ ਮਿਲਿਆ ਉਹ ਸੈਂਟਰ ਵੱਲੋਂ ਮਿਲਿਆ।
ਇਸੇ ਕਰਕੇ ਜਿਹੜਾ ਇਹੋ ਜਿਹਾ ਕੁਝ ਪਹਿਲਾਂ ਹੁੰਦਾ ਸੀ, ਸਾਰਾ ਸਿਸਟਮ ਟਰਾਂਸਪੇਰੈਂਸੀ ਨਾਲ ਮੈਡਮ ਨੇ ਵੀ ਦੱਸਿਆ ਕਿ ਅਸੀਂ ਡਿਸਪਲੇ ਕਰਾਂਗੇ ਜਿਨ੍ਹਾਂ ਜਿਨ੍ਹਾਂ ਨੂੰ, ਔਰ ਜਿੱਥੇ ਕੋਈ ਆਬਜੈਕਸ਼ਨ ਲਾਉਣਾ ਚਾਹੁੰਦਾ ਵੀ ਇਹਨਾਂ ਨੂੰ ਨਹੀਂ ਲੋੜ ਸੀ, ਇਹਨਾਂ ਨੂੰ ਮਿਲ ਰਿਹਾ, ਇਹ ਰਹਿ ਗਏ, ਉਹ ਸਾਰਾ ਦੇਖੋ, ਜਿਹੜਾ ਰਹਿ ਗਿਆ ਉਹਨੂੰ ਤੁਸੀਂ ਛੱਡੋ, ਅਸੀਂ ਇਹ ਜਿਹੜੀਆਂ ਕਮੀਆਂ ਹੁਣ ਕਵਰ ਕਰਾਂਗੇ।
ਨਹੀਂ ਮੈਮ, 23 ਦੇ ਵਿੱਚ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਪੂਰਾ?
ਦਿੱਤਾ ਮੈਂ ਸਾਰਾ ਜਿਹੜੇ, ਹਾਂ, ਦਿੱਤਾ।
ਦਿੱਤਾ ਜੀ 23 ਦੇ ਵਿੱਚ ਪੰਜਾਬ ਸਰਕਾਰ ਵੱਲੋਂ?
ਪੰਜਾਬ ਸਰਕਾਰ ਵੱਲੋਂ ਹੀ ਸੀ, ਹੋਰ ਕਿੰਨਾ ਵੱਲੋਂ ਸੀ?
ਪਰ ਲੋਕ ਕਹਿੰਦੇ ਨੇ ਪੰਜਾਬ ਸਰਕਾਰ ਵੱਲੋਂ ਐਮਐਲਏ ਸਾਹਿਬ ਵੀ ਸਾਨੂੰ ਕੋਈ ਮੁਆਵਜ਼ਾ ਹੀ ਨਹੀਂ ਮਿਲਿਆ, ਵੀ ਜੋ 6800 ਰੁਪਇਆ ਮਿਲਿਆ ਜੋ
ਉਹ ਸੈਂਟਰ ਦੀ ਸਕੀਮ ਸੀਗੀ, ਗਲਤ ਸੀ। ਹੁਣ ਪੰਜਾਬ ਸਰਕਾਰ ਨੇ ਐਤਕੀ ਕੈਬਨਿਟ ਫੈਸਲਾ ਲੈ ਲਿਆ, ਸੈਂਟਰ ਦੇ ਨਾ ਦੇ, ਅਸੀਂ 20,000 ਦੇਵਾਂਗੇ।
ਇਸ ਵਾਰ 20,000 ਰੁਪਇਆ ਮਿਲੇਗਾ। 20,000 ਰੁਪਇਆ 5 ਏਕੜ ਤੱਕ ਹੀ ਮਿਲੇਗਾ ਜਾਂ ਜਿੰਨੀ ਵੀ ਜ਼ਮੀਨ ਹੋਏਗੀ ਉੱਥੇ ਤੱਕ ਮਿਲੇਗਾ?
ਉਹ ਤੇ ਲਗਾ ਕੇ ਸਾਰਾ ਜਿੰਨੇ ਵੀ ਨੇ ਨਾ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਸਾਰਾ ਵੈਰੀਫਾਈ ਕਰਕੇ ਜਿਹਦਾ ਵੀ ਕੋਈ ਨੁਕਸਾਨ ਹੈ ਸਾਰੀ ਭਰਪਾਈ ਕਰਾਵਾਂਗੇ।
ਮੈਂ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਹਾਂ ਮੈਂ, ਠੀਕ ਹੈ। ਤੇ ਅਸੀਂ ਗੁਰਦੁਆਰਾ ਤਕਰੀਬਨ 5 ਸਾਲ ਹੋ ਗਏ ਸਾਨੂੰ ਅਸੀਂ ਸ਼ੁਰੂ ਕੀਤਾ ਹੋਇਆ। ਸਾਡੇ ਨਾਲ ਆਏ ਜਿਹੜੇ ਜਿਵੇਂ 23 ਚ ਵੀ ਹੜ੍ਹ ਆਇਆ ਸੀ, ਅਸੀਂ ਫਸਲਾਂ ਤੇ ਫੰਡ ਲਾਈ ਹੋਈ ਜਿਵੇਂ 1000 ਰੁਪਏ ਕਿੱਲਾ। ਪਿਛਲੀ ਵਾਰੀ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਇੱਕ ਵਾਰੀ ਟਨਲ ਚੱਟੀਏ। ਸਾਡਾ ਆਪ ਦਾ ਨਹੀਂ ਦਿਲ ਮੰਨਿਆ ਵੀ ਜਿਵੇਂ ਪਹਿਲਾਂ ਹੀ ਬਹੁਤ ਗਰੀਬ ਲੋਕ ਨੇ ਤੇ ਕੁਛ ਨਹੀਂ ਮਿਲਿਆ, ਤੇ ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਾਡੀ ਕੋਈ ਸਰਕਾਰ ਮਦਦ ਕਰੇ, ਅਸੀਂ ਗੁਰਦੁਆਰਾ ਬਣਾਉਣਾ ਚਾਹੁੰਦੇ। ਹਾਂਜੀ, ਗੁਰਦੁਆਰਾ ਸਾਹਿਬ।
ਵੈਸੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਸਰਕਾਰੀ ਫੰਡ ਹੁੰਦੇ ਆਪਾਂ ਧਾਰਮਿਕ ਸਥਾਨਾਂ ਤੇ ਨਹੀਂ ਦਿੰਦੇ, ਪਰ ਆਪਾਂ ਸਾਰੇ ਰਲ ਮਿਲ ਕੇ ਕੁਛ ਨਾ ਕੁਛ ਕਰ ਲਾਂਗੇ।
ਹਾਂਜੀ, ਠੀਕ ਹੈ ਮੈਮ, ਬਸ ਅਸੀਂ ਤੁਹਾਡੇ ਤੋਂ ਬਹੁਤ ਆਸ ਹੈ ਸਾਨੂੰ ਮੈਮ।
ਦਰਸ਼ਕੋ, 2023 ਦੇ ਵਿੱਚ ਕਿਸਾਨਾਂ ਦੀ ਨਾਰਾਜ਼ਗੀ ਜਿਹੜੀ ਸੀ ਉਹ ਸਰਕਾਰ ਨਾਲ ਬਣੀ ਹੋਈ ਸੀ ਕਿ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ 1 ਰੁਪਈਆ ਮੁਆਵਜ਼ੇ ਦੇ ਨਾਂ ਤੇ ਨਹੀਂ ਮਿਲਿਆ। ਜੋ ਮਿਲਿਆ 6800 ਰੁਪਈਆ ਸੈਂਟਰ ਗਵਰਨਮੈਂਟ ਵੱਲੋਂ ਮਿਲਿਆ। ਇਸ ਵਾਰ ਜੋ ਅਨਾਉਂਸਮੈਂਟ ਕੀਤੀ ਗਈ ਹੈ, 20,000 ਪ੍ਰਤੀ ਏਕੜ ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕੀਤੀ ਹੈ। ਕਿ ਉਹ ਮੁਆਵਜ਼ਾ ਕਿਸਾਨਾਂ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੇਕਰ ਇੱਥੇ ਹੁਣੇ ਕੁਝ ਨੌਜਵਾਨਾਂ ਦੇ ਸਵਾਲ ਸੀ, ਨਾਰਾਜ਼ਗੀ ਹੈ ਕਿ ਜਦੋਂ ਮੰਤਰੀ ਪਿੰਡਾਂ ਦੇ ਵਿੱਚ ਦੌਰਾ ਕਰਨ ਆਉਂਦੇ ਆ ਤਾਂ ਜਿਹੜੀਆਂ ਸੇਵਾ ਵਾਲੀਆਂ ਟਰਾਲੀਆਂ ਨੇ ਜਾਂ ਗੱਡੀਆਂ ਨੇ, ਉਹਨਾਂ ਨੂੰ ਰਾਸਤੇ 'ਚ ਹੀ ਰੋਕ ਦਿੱਤਾ ਜਾਂਦਾ। ਇੱਥੇ ਕੁਝ ਨੌਜਵਾਨ ਹੈਗੇ ਵੀ ਸੀਗੇ, ਪਹਿਲਾਂ ਵੀਡੀਓ 'ਚ ਰਿਕਾਰਡ ਹੋਇਆ, ਉਹ ਵੀ ਆਪਾਂ ਵਿੱਚ ਪਲੇ ਕਰ ਦਿਆਂਗੇ। ਦੇਖਾਂਗੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਹੋਇਆ ਮੁਆਵਜ਼ਾ ਮਿਲੇਗਾ ਜਾਂ ਨਹੀਂ ਮਿਲੇਗਾ। ਤੁਹਾਡੀ ਕਿਸੇ ਦੀ ਜ਼ਮੀਨ ਆਈ ਸੀ ਜੀ 2023 ਚ? ਪਾਣੀ ਆਇਆ ਸੀ ਕਿਸੇ ਦੀ ਜ਼ਮੀਨ 'ਚ? ਹਾਂਜੀ,
ਨਹੀਂ ਮਿਲਾ, ਨਹੀਂ ਮਿਲਾ।
ਮੁਆਵਜ਼ਾ ਮਿਲਿਆ?
ਨਹੀਂ ਨਹੀਂ, ਨਾ ਜਮਾ ਨਹੀਂ ਜੀ, ਨਹੀਂ ਜੀ।
ਕੋਈ ਮੁਆਵਜ਼ਾ ਨਹੀਂ ਮਿਲਿਆ? 6800 ਮਿਲਿਆ ਜੀ? ਆ ਐਮਐਲਏ ਸਾਹਿਬ ਤੁਹਾਡੇ ਹਲਕੇ ਦੇ ਨੇ, ਇਹ ਕਹਿੰਦੇ ਜੀ ਸਾਰਿਆਂ ਨੂੰ ਮਿਲਿਆ ਮੁਆਵਜ਼ਾ।
ਨਹੀਂ ਮਿਲਾ, ਨਹੀਂ ਮਿਲਾ ਜੀ।
ਨਹੀਂ ਮਿਲਿਆ ਜੀ?
ਨਹੀਂ, ਜਿਨ੍ਹਾਂ ਨੂੰ ਮਾਲਕੀ ਜ਼ਮੀਨ ਹੈ ਉਹਨਾਂ ਨੂੰ ਮਿਲਿਆ, ਜਿਨ੍ਹਾਂ ਨੇ ਕੱਚੀ
ਪਰਸੋਂ ਅਸੀਂ ਤਾਂ 1000 1000 ਰੁਪਈਆ ਕੋਈ ਲਾਇਆ ਫੈ।
ਇਹ ਐਮਐਲਏ ਸਾਹਿਬ ਨੂੰ ਕਿਉਂ ਨਹੀਂ ਕਿਹਾ ਤੁਸੀਂ ਵੀ ਮਿਲਿਆ ਨਹੀਂ?
ਨਹੀਂ, ਅਸੀਂ ਤਾਂ ਕਿਹਾ ਵੀ ਸਾਨੂੰ ਨਹੀਂ ਮਿਲਾ।
ਕਿਹਾ ਤੁਸੀਂ?
ਹਾਂਜੀ, 2007 ਚ।
ਹਾਂਜੀ,
2007 ਵਾਲੇ ਨਹੀਂ ਮਿਲਿਆ ਜੀ ਉਹ ਜੀ।
ਨਹੀਂ ਨਹੀਂ, 2023 ਚ।
23 ਚ 23 ਨਹੀਂ ਮਿਲਾ।
ਨਹੀਂ, 2007 ਏਕੜ ਕੱਚੀਆਂ ਹੋਈਆਂ ਨੇ ਪੈਲੀਆਂ, ਉਹ ਨਹੀਂ ਮਿਲਿਆ ਸਾਨੂੰ।
ਹਾਂ, ਇਹ 2007 ਚ
ਵਾਲਾ ਮਿਲਿਆ, ਕੱਚੀ ਵਾਲੀ ਜ਼ਮੀਨ ਨਹੀਂ ਮਿਲਿਆ।
ਮਾਲਕੀ ਦਾ ਕਿੰਨੇ ਪੈਸੇ ਮਿਲੇ ਨੇ?
ਉਹਨਾਂ ਨੂੰ ਵੀ 6800।
ਕਿੰਨੇ ਏਕੜ ਤੱਕ ਮਿਲਿਆ ਉਹ ਤੁਹਾਨੂੰ?
ਉਹ 5 ਏਕੜ।
ਹੂੰ।
ਚਾਰ ਦੁਆਰੀ
ਹਾਂ, ਚਲੋ ਮੈਂ ਜਿੰਨਾ ਕਰ ਸਕਦੀ ਹਾਂ ਮੈਂ ਆਪਣੇ ਵੱਲੋਂ ਕਰ ਦਿੰਦੀ ਹਾਂ।
ਹਾਲੋ ਮੈਡਮ,
ਤੁਸੀਂ 50,000 ਮੇਰੇ ਵੱਲੋਂ ਐਕਸੈਪਟ ਕਰੋ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ। ਹੋਰ ਵੀ ਕਰਾ ਲੈਂਦੇ।
ਬੋਲੇ ਸੋ ਐਮਐਲਏ ਸਾਹਿਬ, ਆ ਤੁਹਾਡੇ ਹਲਕੇ ਦੇ ਲੋਕ ਖੜੇ ਆ, ਕਹਿੰਦੇ ਸਾਨੂੰ ਮੁਆਵਜ਼ਾ ਹੀ ਨਹੀਂ ਮਿਲਿਆ 2023 ਚ।
ਕਿੰਨਾਂ ਨੂੰ
ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਵੱਲੋਂ ਦਿੱਤਾ ਕਿ? ਆਓ ਜੀ ਮੂਹਰੇ ਆਓ ਜੀ, ਆਓ ਬਜ਼ੁਰਗੋ, ਆਓ ਆਓ। ਇਹ ਕਹਿੰਦੇ ਜੀ ਮਿਲੇ ਨਹੀਂ ਮੁਆਵਜ਼ਾ ਸਾਨੂੰ 2023 ਚ।
2023।
ਦੱਸ ਵੀ ਮਿਲੇ?
ਨਹੀਂ ਮਿਲਿਆ ਯਾਰ ਮੁਆਵਜ਼ਾ ਸਾਰਾ।
ਨਹੀਂ, ਸਾਨੂੰ ਨਹੀਂ ਮਿਲੇ।
ਇਹ ਕਹਿੰਦੇ ਜੀ ਮਿਲੇ ਨਹੀਂ ਸਾਨੂੰ।
2007 ਜਿਹੜੀ ਕੱਚੀ ਹੋਈ ਨਾ,
ਕੱਚੀ ਜਿਹੜੀ ਕੱਚੀ ਦਾ ਨਹੀਂ ਮਿਲਿਆ, ਪੱਕੀਆਂ ਦਾ ਸਾਰਿਆਂ ਨੂੰ ਮਿਲਿਆ।
ਕੱਚੀ ਦਾ ਨਹੀਂ ਮਿਲਿਆ, ਕੱਚੀ ਦਾ ਨਹੀਂ, ਪੱਕੇ ਦਾ ਕੱਚੀ।
ਕੱਚੀ ਆ ਜਿਹੜੀ ਕੱਚੀ ਹੋਈ 2000।
ਕੱਚੀ ਪੈਲੀ ਆ ਤੁਹਾਡੀ?
ਹਾਂਜੀ,
ਕੱਚੀ ਪੈਲੀ, ਪੱਕੀਆਂ ਪੈਲੀਆਂ ਦੇ ਮਿਲੇ ਨੇ ਤੁਹਾਨੂੰ?
ਪੱਕੀਆਂ ਦੇ ਮਿਲੇ ਨੇ।
ਪੰਜਾਬ ਸਰਕਾਰ ਵੱਲੋਂ ਮਿਲਿਆ ਕੋਈ ਮੁਆਵਜ਼ਾ? ਕਿੰਨੇ ਪੈਸੇ ਮਿਲੇ?
ਪੱਕੀਆਂ ਦੇ 6800 ਪਤਾ ਨਹੀਂ ਮਿਲਾ ਤੇ ਸਾਨੂੰ।
6800। ਦੇਖੋ ਜੀ, ਤੁਹਾਡੀ ਸਰਕਾਰ, ਪੰਜਾਬ ਸਰਕਾਰ ਵੱਲੋਂ ਮਿਲਿਆ ਜੀ
ਮੈਂ ਦੱਸਿਆ 6800 ਦਿੱਤਾ ਹੈ। ਨਹੀਂ ਬਾਈ ਜੀ, ਉਹ ਸੈਂਟਰ ਸਰਕਾਰ ਦੀ ਪਾਲਿਸੀ ਗਲਤ ਸੀ।
ਪੰਜਾਬ ਸਰਕਾਰ
ਜੀ।
ਇਸ ਵਾਰੀ ਸਾਰਾ ਪੰਜਾਬ ਸਰਕਾਰ ਨੇ ਆਪਦਾ ਬਣਾ ਲਿਆ ਕਿ ਸੈਂਟਰ ਦੇਵੇ ਨਾ ਦੇਵੇ, ਪੰਜਾਬ ਸਰਕਾਰ ਜਿਹੜੀ 20,000 ਦੇਊਗੀ।
ਹੂੰ ਜੀ।
ਠੀਕ ਹੈ ਜੀ।
ਹੂੰ।
ਹੁਣ ਪਤਾ ਕੀ ਹੈ, ਪਹਿਲਾਂ ਕੱਚੀਆਂ ਦਾ ਵੀ ਨਹੀਂ ਮਿਲਿਆ 2023 ਦੇ ਵਿੱਚ, ਹੁਣ ਉਹ ਜਿਹੜੇ ਕੱਚੀਆਂ ਜ਼ਮੀਨਾਂ ਦਾ ਵੀ ਦੇ ਰਹੇ ਆ ਤੇ ਜਿਨ੍ਹਾਂ ਦੇ
ਨਹੀਂ, 2007 ਚ ਕੱਚੀਆਂ।
ਇੱਕ ਐਮਐਲਏ ਸਾਹਿਬ, ਇੱਥੇ ਨੌਜਵਾਨ ਨੇ ਮੰਤਰੀ ਸਾਹਿਬ ਨੂੰ ਸਵਾਲ ਕੀਤਾ ਸੀ ਵੀ ਜਦੋਂ ਸੇਵਾ ਵਾਲੀਆਂ ਟਰਾਲੀਆਂ ਨੇ ਉਹ ਪੁਲ ਤੇ ਹੀ ਰੋਕ ਦਿੱਤੀਆਂ ਨੇ ਉੱਥੇ, ਉਹ ਅਸੀਂ ਵੀ ਦੇਖ ਕੇ ਆਏ ਵੀ ਪੁਲ ਤੇ ਖੜੀਆਂ ਨੇ ਉਹ।
ਵੀਰ ਜੀ ਪਤਾ ਹੀ ਗੱਲ ਹੈ, ਉਹ ਪ੍ਰਸ਼ਾਸਨ ਨੇ ਰੋਕੀਆਂ, ਅੱਗੇ ਜਗ੍ਹਾ ਹੀ ਹੈ ਨਹੀਂ ਲੰਘਣ ਨੂੰ, ਕੰਮ ਚੱਲ
ਕੰਮ ਚੱਲੀ ਜਾਂਦਾ ਵੀਰੇ, ਜਗ੍ਹਾ ਹੀ ਹੈ ਨਹੀਂ ਇੱਥੇ ਵੀ ਨਹੀਂ।
ਅੱਛਾ, ਉਹ ਕਹਿੰਦੇ ਪਹਿਲਾਂ ਚੱਲਦੀਆਂ ਸੀ, ਮੰਤਰੀ ਸਾਹਿਬ ਅੰਦਰ ਆਏ, ਹੁਣ ਰੋਕ,
ਪਿੰਡ ਵਾਲਿਆਂ ਨੇ ਕਿਹਾ ਹੁਣ ਸਾਰੀਆਂ ਟਰੈਕਟਰ ਟਰਾਲੀਆਂ ਇੱਥੇ ਖੜੀਆਂ ਨੇ, ਅੱਗੇ ਸੜਕਾਂ 10 ਪਿੰਡਾਂ ਨੂੰ ਸੜਕ ਜਿਹੜੀ ਹੈ ਨਾ ਸ਼ਾਮ ਤੱਕ ਜਿਹੜੀ ਤਿਆਰ ਕਰ ਦਿਆਂਗੇ, ਉਸ ਤੋਂ ਬਾਅਦ ਜਿੱਥੇ ਕੋਈ ਲਿਜਾਣਾ ਜੇ ਲੈ ਜੇ।
ਖੜੇ ਨੇ। ਅਸੀਂ
ਉਸ ਤੋਂ ਬਾਅਦ ਚੱਲਦਾ ਹੋ ਜਾਏਗਾ।
ਸਵੇਰੇ ਅਸੀਂ ਵੀਰ ਜੀ, ਅਸੀਂ ਸਵੇਰੇ ਇੱਕ ਟਰਾਲਾ ਲੈ ਕੇ ਆਏ ਸੀ ਇੱਥੇ ਦੂਸਰਾ ਟੀਚਾਰੇ ਦਾ, ਤੇ ਉਹ ਤੇ ਠੋਬ ਰਿਹਾ ਸੀ, ਤਿੰਨ ਟਰੈਕਟਰ ਲਾਏ ਨੇ ਕੱਢਣ ਵਾਸਤੇ ਇਸ
ਇਹਨਾਂ ਨੇ ਪਿੰਡ ਵਾਲਿਆਂ ਨੇ ਰੋਕ।
ਇਹ ਜਿੱਥੇ ਹੁਣ ਐਮਐਲਏ ਸਾਹਿਬ ਬੈਠੇ ਸੀ ਜਾਂ ਮੰਤਰੀ ਸਾਹਿਬ ਬੈਠੇ ਸੀ, ਇਹ ਗੁਰਦੁਆਰਾ ਸਾਹਿਬ ਹੈ, ਇੱਥੇ ਪ੍ਰਕਾਸ਼ ਹੈ ਗੁਰੂ ਘਰ ਦਾ?
ਲਈ। ਹਾਂਜੀ ਹਾਂਜੀ, ਗੁਰਦੁਆਰਾ ਨਹੀਂ ਸਰ ਜੀ, ਨਹੀਂ ਸਰ, ਸਾਰੀ ਚੱਲ ਰਹੀ, ਸਾਰਾ ਜੀ ਕੰਮ ਚੱਲ ਰਿਹਾ ਇਸ ਲਈ ਮੈਡਮ ਨੇ ਸਾਨੂੰ ਹਾਂਜੀ 50,000 ਰੁਪਇਆ ਹੁਣ ਦੇ ਰਿਹਾ ਮੈਡਮ, ਇਹਨਾਂ ਦੇ ਨਾ ਟੰਮ ਟਾਰ ਵਾਸਤੇ ਗੁਰਦੁਆਰਾ।
ਅਜੇ ਨਹੀਂ ਹੈ, ਇਮਾਰਤ ਹੀ ਬਣ ਰਹੀ ਹੈ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਦਰਸ਼ਕੋ, ਵਕਤ ਦੇ ਬੋਲ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਪੰਜਾਬ ਸਰਕਾਰ ਲੋਕਾਂ ਨੂੰ ਲਾਰਾ ਹੀ ਲਾਏਗੀ ਜਾਂ ਕੋਈ ਮੁਆਵਜ਼ਾ ਵੀ ਦੇਗੀ।
ਮੱਝ ਲੋੜ ਗਈ ਸੀ ਜੀ ਇੱਥੋਂ।